ਇਹ ਨਾ ਦਿਹਾੜੀ ਲੌਂਟਿਆ ਸੀ ਹਾਂਜੀ ਤੇ ਮੈਂ ਹਾਂਜੀ ਆਪਣੇ ਨਿਮਾ ਪੇਟੀ ਰਾਮਪੁਰੀਥ ਰੋਡ ਤੇ ਨਿਮਾ ਪੇਟੀਆਂ ਵਾਲਾ ਉਹਦੀ ਦੁਕਾਨ ਤੇ ਦਿਹਾੜੀ ਲੌਂਟੇ ਤੇ ਉਹ ਬੋਰਡ ਲੌਂਟਿਆ ਸੀ ਤੇ ਜਿਹੜਾ ਮਹਾਰਾਜ ਜੀ ਮੇਰਾ ਕੋਈ ਸ਼ਤ ਨਹੀਂ ਹੈ ਕੋਈ ਘਰ ਨਹੀਂ ਹੈਗਾ ਕੋਈ ਕੋਸ਼ ਨਹੀਂ ਹੈਗਾ ਮੇਰਾ ਕਿੱਥੋਂ ਦੇ ਰਹੇ ਹੋ ਤੁਸੀਂ ਕਿੱਥੋਂ ਦੇ ਰਹੇ ਹੋ ਜੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਹਾਈ ਵੋਲਟੇਜ ਤਾਰਾਂ ਦੀ ਚਪੇਟ ਵਿੱਚ ਇੱਕ ਨੌਜਵਾਨ ਆ ਗਿਆ 11000 ਕੇਵੀ ਕਰੰਟ ਲੱਗਣ ਕਾਰਨ ਨੌਜਵਾਨ ਦੀ ਜਾਨ ਚਲੀ ਗਈ ਹੈ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਬੋਰਡ ਲਗਾ ਰਿਹਾ ਸੀ ਹਾਈ ਵੋਲਟੇਜ ਦੇ ਕਾਰਨ ਨੌਜਵਾਨ ਦੀ ਮੌਤ ਹੋ ਗਈ ਜਿਸ ਕਾਰਨ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ ਜਿਸ ਦੁਕਾਨ ਵਿੱਚ ਇਹ ਨੌਜਵਾਨ ਕੰਮ ਕਰ ਰਿਹਾ ਸੀ ਉਸ ਦੁਕਾਨ ਦੇ ਅੱਗੇ ਵੀ ਲੋਕਾਂ ਨੇ ਪ੍ਰਦਰਸ਼ਨ ਕੀਤਾ ਹੈ ਦੱਸਿਆ ਜਾ ਰਿਹਾ ਹੈ ਕਿ ਦੁਕਾਨਦਾਰ ਨੂੰ ਇਸ ਗੱਲ ਦਾ ਪਤਾ ਸੀ ਕਿ ਉੱਪਰ ਦੀ ਹਾਈ ਵੋਲਟੇਜ ਤਾਰਾਂ ਲੰਘ ਰਹੀਆਂ ਨੇ ਪਰ ਫਿਰ ਵੀ ਉਸ ਨੌਜਵਾਨ ਨੂੰ ਸ਼ੈੱਡ ਤੇ ਚੜਾ ਦਿੱਤਾ ਗਿਆ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ ਇਹ ਨੌਜਵਾਨ ਮਹਿਜ਼ 22 ਸਾਲ ਦਾ ਸੀ ਤੇ ਇੱਕ ਬੱਚਾ ਵੀ ਦੱਸਿਆ ਜਾ ਰਿਹਾ ਹੈ ਪਰਿਵਾਰ ਵੱਲੋਂ ਇਨਸਾਫ ਦੀ ਗੁਹਾਰਾ ਲਗਾਈ ਜਾ ਰਹੀ ਤੇ ਮਾਲਕ ਨੂੰ ਪਤਾ ਵੀ ਹੈਗਾ 11000 ਕਰੰਟ ਹੈ ਘਰ ਚ ਤੇ 11000 11000 ਨਹੀਂ ਆ 11000 ਬੋਲਟ ਹੈ ਉਹ ਚ ਮਾਲਕ ਨੂੰ ਖੋਚੀਦਾ ਵੀ ਬੁੱਤ ਕੰਮ ਧਿਆਨ ਨਾਲ ਕਰੀ ਕਰੰਟ ਬਹੁਤ ਤੇਜ਼ ਹੈਗਾ ਹੈ ਉਹਨੇ ਕੁਛ ਨਹੀਂ ਕੀਤਾ ਧਿਆਨੀਆਂ ਲੁੰਦਾ ਰਿਆ ਹੈ ਉਹਨੂੰ ਪਤਾ ਮੈਂ ਉਹਨੂੰ ਕੱਲ ਵੀ ਸਮਝਾਇਆ ਮੈਂ ਕੋਸ ਇੱਥੇ ਧਿਆਨ ਨਾਲ ਆਇਆ ਕਰ ਅੱਗੇ ਇੱਥੇ ਕਰੰਟ ਦੋ ਦਿਨਾਂ ਵਾਲੀ ਪਿਆ ਹਟਦੇ ਨਹੀਂ ਹੀ ਉਹ ਹੈ ਆ ਆ ਦੀ ਘਰ ਦੀ ਦਾ ਬੱਚਾ ਜੋ ਦਾ ਤੇ ਪਰਚਾਣ ਕਰਦਾ ਵੀ ਸਵੇਰੇ ਨੇ ਬੇੜਾਂਗੇ ਤੇ ਲਾਸ਼ ਉਹ ਪਈ ਜੋ ਹਸਪਤਾਲ ਲਾਗੇ ਤੇਰਾ ਆਦਮੀ ਅੱਜ ਦਾ ਹਾਂ ਕਿੱਥੇ ਗਰੀਬਾਂ ਦੇ ਜਾਣ ਇਹ ਚੌਧਰੀ ਸਾਹਿਬ ਚੌਧਰੀ ਦਾ ਮੁੰਡਾ ਮੁੰਡਾ ਹੈ 22 23 ਸਾਲਾਂ ਦਾ 22 23 ਸਾਲਾਂ ਦਾ ਬਾਜ਼ੀ ਘੜਦੀ ਆ ਪੁੱਛਾਈ ਕਰਦਾ ਕੰਮ ਕਰਦਾ ਹੈ ਮਜ਼ਦੂਰੀ ਦਾ ਪੇਕੇ ਆਪਣਾ ਕਦੋਂ ਵਾਗਿਆ ਕਦੋਂ ਹੋਇਆ ਇਹ ਹੋਇਆ 5:00 ਵਜੇ ਹੋਇਆ ਤੇ ਜਿਹੜੀ ਉਹ ਦੁਕਾਨ ਦਾ ਮਾਲਕ ਹੈਗਾ ਕਿੱਥੇ ਹੁਣ ਹੌਣ ਨਹੀਂ ਦਿਆ ਜੋ ਫੋਨ ਵੀ ਕਰਨ ਦੇ ਚੁੱਕਣ ਨਹੀਂ ਦਿਆ ਜੋ ਪੁਲਿਸ ਨੂੰ ਕੰਪਲੇਨਟ ਕੀਤੀ ਹਾਂਜੀ ਕੀਤੀ ਉਹਨੇ ਕੀ ਕਿਹਾ ਉਹ ਆਇਆ ਜਵਾਬ ਨਹੀਂ ਕੁਝ ਦੇਣ ਦੀ ਜੋ ਉਹ ਵੇਖ ਕੇ ਲਿਖ ਲੁਕ ਕੇ ਲੈ ਗਈ ਹਾਂਜੀ ਹਾਂਜੀ ਮੌਕੇ ਦੇ ਮੌਕੇ ਨੇ ਉਹ ਜਿਹੜਾ ਜਦੋਂ ਮਾਲਕ ਉਸਨੇ ਭੱਜ ਗਿਆ ਕਿ ਕਿੱਥੇ ਸੀ ਨਹੀਂ ਨਾਲ ਲੈ ਕੇ ਆਇਆ ਹਸਪਤਾਲ ਮੜ ਕੇ ਬਾਅਦ ਆਇਆ ਨਹੀਂ ਜੋ ਤੇ ਬਾਅਦ ਉਤੋਂ ਨੂੰ ਪਾਣੀ ਪਾਤਾ ਕਰੰਟ ਪਿਆ ਉਸ ਤੋਂ ਪਾਣੀ ਪਾਤਾ ਤੇ ਮਰਨਾ ਹੀ ਆਖਲੇ ਨੇ ਕਿੰਨੇ ਚਿਰ ਤੋਂ ਕੰਮ ਕਰ ਰਿਹਾ ਹੈ ਦੁਕਾਨ ਤੇ ਹੋ ਗਏ 4-5 ਦਿਨ ਹੋ ਗਏ ਕੰਮ ਕਰ ਰਹੇ ਹਾਂਜੀ ਹੁਣ ਮੰਗ ਕੀ ਕਰਦੇ ਤੁਸੀਂ ਭਾਈ ਮੰਗੇ ਵੀ ਕੁਛ ਕਰੇ ਗਰੀਬਾਂ ਦਾ ਬੱਚਾ ਛੋਟਾ ਛੋਟਾ ਤੇ ਉਹਦੀ ਘਰ ਦੀ ਆ ਉਹ ਸੋਚੇ ਜੋ ਬੱਚੇ ਨੂੰ ਹੁਣ ਕਿੱਥੋਂ ਦਿਹਾੜੀ ਲਾਉਣੀ ਤੇ ਮਾਂ ਨੂੰ ਕਿੱਥੋਂ ਦਿਹਾੜੀ ਲਾਉਣੀ ਤੇ ਕੀ ਹੋਇਆ ਕਿ ਤੁਹਾਡੇ ਘਰ ਵਾਲੇ ਮੇਰੇ ਘਰ ਵਾਲੇ ਨੂੰ ਕੱਲ ਫੋਨ ਆਇਆ ਸੀ ਕਿ ਕਹਿੰਦੇ ਕਿ ਇਹਨਾਂ ਨੂੰ ਭੇਜ ਦਿਓ ਕੰਮ ਤੇ ਤੇ ਮੈਂ ਭੇਜ ਦਿੱਤਾ ਸੀ ਤੇ ਉਹ ਫਿਰ ਮੈਨੂੰ ਪਤਾ ਨਹੀਂ ਲੱਗਾ ਸਾਰਾ ਦਿਨ ਫੋਨ ਵੀ ਨਹੀਂ ਆਇਆ ਕੁਝ ਨਹੀਂ ਕੀਤਾ ਤੇ ਬਾਅਦ ਵਿੱਚ ਉਹਨਾਂ ਨੇ ਕਹਿਤਾ ਕਿ ਇਸ ਤਰ੍ਹਾਂ ਬੱਤੀ ਲੱਗ ਗਈ ਤੇ ਇਦਾਂ ਹੋਇਆ ਕਿੰਨਾ ਟਾਈਮ ਹੋ ਗਿਆ ਵਿਆਹ ਨੂੰ ਤੁਹਾਡੇ ਵਿਆਹ ਨੂੰ ਸਾਡੇ 1.5 ਸਾਲ ਹੋ ਗਿਆ 1.5 ਸਾਲ ਹੀ ਆਇਆ ਬਈ ਕਿੰਨੀ ਕਿੰਨੀ ਉਮਰ ਹੈਗੀ ਉਹਨਾਂ ਦੀ ਅਗੇ 22 ਸਾਲ ਬੱਚਾ ਇੱਕ ਆ ਜੀ ਹਾਂਜੀ ਬੇਟਾ ਇੱਕ ਹੀ ਹੈ ਸ਼ੇਮੀਂਆ ਦਾ ਸਾਹ ਹੁਣ ਮੰਗ ਕੀ ਕਰਦੇ ਹਾਂ ਹੁਣ ਮੈਂ ਮੰਗ ਚਾਹਨੀ ਮੈਨੂੰ ਇਨਸਾਫ ਮਿਲੇ ਤੇ ਜਿਹੜਾ ਮਹਾਰਾਜੂ ਮੋਕਾ ਮੇਰਾ ਕੋਈ ਸ਼ਤ ਨਹੀਂ ਹੈਗਾ ਕੋਈ ਘਰ ਨਹੀਂ ਹੈਗਾ ਕੋਈ ਕੁਛ ਨਹੀਂ ਹੈਗਾ ਮੇਰਾ ਕਿੱਥੋਂ ਦੇ ਰਹਿਣ ਵਾਲਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ ਹਾਂਜੀ ਅਸੀਂ ਕੋੜ ਖਾਲਸਾ ਤੇ ਜੀ ਹੁਣ ਮੰਗ ਕੀ ਕਰਦੇ ਹਾਂ ਦਰਸ਼ਨਗਰ ਦਰਸ਼ਨਗਰ ਕੋੜ ਖਾਲਸਾ ਪੂਰਾ ਦਰਸ਼ਨਗਰ ਕੋੜ ਖਾਲਸਾ ਯਾਰ ਬੋਲੋਗੇ ਤੁਸੀਂ ਹਾਂਜੀ ਉਹ ਚਲੇ ਗਿਆ ਹੁਣ ਉਹਨੇ ਕੁਛ ਗੱਲ ਨਹੀਂ ਕੀਤੀ ਉਹ ਕਦੇ ਕੰਮ ਕਰਦੇ ਆ ਰਹੇ ਉਹ ਪਾਜੀ ਉਹ ਜਦੋਂ ਉਹਨਾਂ ਦਾ ਕੰਮ ਹੁੰਦਾ ਹੀ ਉਹ ਉਹ ਬੁਲਾ ਲੈਂਦੇ ਚਾਰ ਪੰਜ ਦਿਨਾਂ ਵਾਸਤੇ ਦਿਹਾੜੀਆਂ ਦਾ ਜਿਸ ਤਰ੍ਹਾਂ ਵੀ ਆ ਜਿੱਤਾ ਵੀ ਆ ਤੁਸੀਂ ਪੁਲਿਸ ਨੂੰ ਕੰਪਲੇਨਟ ਕਰਤੀ ਇਸ ਬਾਰੇ ਨਹੀਂ ਪਾਜੀ ਉਹਨਾਂ ਨੇ ਕੋਈ ਕੁੱਛ ਨਹੀਂ ਵੇੜਿਆ ਪੁਲਿਸ ਨੂੰ ਕੰਪਲੇਨਟ ਕੀਤੀ ਸੀ ਤੇ ਉਹ ਆਏ ਨਹੀਂ ਅਜੇ ਮਾਲਕ ਕਾਨ ਆਇਆ ਨਾਲ ਜਿਹੜੇ ਮਰਗਲ ਜਿੰਨਾ ਕੰਮ ਸੀ ਕੋਈ ਪੁਲਿਸਮ ਇੱਥੇ ਕੋਈ ਨਹੀਂ ਪਹੁੰਚਿਆ ਲੈ ਆਏ ਸੀ ਸਰ ਉਹ ਪਤਾ ਨਹੀਂ ਹੁਣ ਉਹ ਕਿੱਧਰ ਆ ਕਿੱਧਰ ਨਹੀਂ ਮੈਨੂੰ ਕੁਛ ਨਹੀਂ ਪਤਾ ਜੀ ਦੁਕਾਨ ਦਾ ਮਾਲਕ ਦੁਕਾਨ ਦਾ ਮਾਲਕ ਆਇਆ ਸੀ ਪਰ ਉਹਨਾਂ ਨੇ ਕੋਈ ਫੋਨ ਨਹੀਂ ਚੱਕਿਆ ਕੋਈ ਕੁੱਛ ਨਹੀਂ ਆ ਫੋਨ ਚੱਕਰ ਨਹੀਂ ਦੇ ਆਨ ਨਹੀਂ ਦੇ ਕਹਿੰਦੇ ਕੱਲ ਨਵੇੜਾਂਗੇ ਕੀ ਮੰਗ ਮੇਰਾ ਬੱਚਾ ਛੋਟਾ ਵਾ ਮੈਂ ਮੈਂ ਕਿਤੇ ਕੰਮ ਨਹੀਂ ਕਰ ਸਕਦਾ ਪਾਰੀ ਮਸਲਾ ਇਹ ਆ ਕਿ ਬੱਚਾ ਦਾ 3 ਮਹੀਨੇ ਦਿਆ ਆ ਠੀਕ ਹੈ ਜੀ ਜੋ ਜਿੰਦੀ ਵੀ ਜਿਹੜੀ ਮਲਕ ਜੋ ਬਣਦੀ ਆ ਜੋ ਗੱਲਬਾਤ ਆ ਪੁਲਿਸ ਆਣ ਕੇ ਜਿਹੜਾ ਮਕਾਨ ਮਾਲਕ ਆ ਜਿਹੜੇ ਕੋ ਜੋਬ ਕਰਨ ਦਿਆ ਸੀ ਉਹ ਇੱਥੇ ਆਣ ਕੇ ਗੱਲ ਸਾਡੀ ਫੈਲ ਮੁਕਾਵੇ ਤੇ ਅਸੀਂ ਜਾਣੇ ਕਿ ਬੱਚਾ 18 ਸਾਲ ਦਾ ਹੋਣ ਤੋਂ ਬਾਅਦ ਕਿ ਜਿਹੜੇ ਯੋਗ ਦੇਣਾ ਉਹਨੂੰ ਦਿੱਤਾ ਜਾਵੇ ਤੇ 18 ਸਾਲ ਤੋਂ ਬਾਅਦ ਜੋ ਵੀ ਉਹਨੂੰ ਕੋਈ ਦਿੱਤਾ ਜਾਵੇ ਉਹਦੀ ਸੁਣੀ ਸੁਣਾਈ ਕੀਤੀ ਜਾਵੇ ਬਸ ਜਿਹੜਾ ਮਾਲਕ ਸੀ ਉਹ ਮੌਕੇ ਤੇ ਭੱਜ ਗਿਆ ਪਾਜੀ ਉਹ ਆਇਆ ਸੀ 10 ਮਿੰਟ ਹੋ ਕੇ ਕਿ ਚੱਲ ਗਿਆ ਅਸਲ ਨੂੰ 2 ਘੰਟੇ 3 ਘੰਟੇ ਹੋ ਗਏ ਵੇਟ ਕਰਨ ਦੇ ਉਹਦੀ ਕਿ ਫੋਨ ਨਹੀਂ ਚੱਕਣ ਰਿਆ ਤੇ ਪੁਰਸ ਕੋ ਐਫਐਸ ਨੇ ਸਾਰੀ ਕੁਝ ਲਿਖਵਾਈ ਆ ਤੇ ਸੁਣਾਈ ਵੀ ਬਿਲਕੁਲ ਨਹੀਂ ਹੋ ਰਹੀਆਂ ਲਟਕੇ ਨੂੰ ਗਰੰਟ ਲੱਗਣ ਕਰਕੇ ਜਿਹੜੀ ਉਹਦੀ ਡੈਥ ਹੋਈ ਪਤਾ ਲੱਗਾ ਕਿਹੜੀ ਜਗ੍ਹਾ ਦੇ ਉੱਤੇ ਗਰੰਟ ਲੱਗਿਆ ਇਹ ਇਥੇ ਕੋਲ ਆਪਣੇ ਪੁੱਤਰੀ ਘਰ ਜਾਉਂਗ ਦੇ ਵਿੱਚ ਹੋਈ ਆ ਤੇ ਮੌਕੇ ਤੇ ਇਥੇ ਆਏ ਆ ਤਸਦੀਕ ਕਰ ਰਹੇ ਆ ਤਸਦੀਕਾਂ ਦਬਾ ਦੀ ਰਲਵਾ ਤਰੀ ਹੈ ਮਾਲਕ ਨਾਲ ਕੋਈ ਗੱਲ ਨਹੀਂ ਹੈ ਜੀ ਕੀ ਪੀਮਰ ਹੈ ਬੱਚਾ ਮਦਦ ਨਹੀਂ ਕਿਉਂ ਬਾਈ ਬਾਈ ਕਿਸਾਲੋ ਮਾਲਕ ਪ੍ਰਾਣ ਕਿੱਥੇ ਹੋਣ ਮਾਲਕ ਦੁਕਾਨ ਬੰਦ ਹੈ ਜੀ ਹਾਲੇ ਤੁਹਾਨੂੰ ਤਸਦੀਕ ਕੋਈ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ ਫੋਨ ਦਾਈ ਨਹੀਂ ਜਸਟ ਹੀ ਆਏ ਆ ਜੀ ਇੱਥੇ ਮੌਕੇ ਤੇ ਹੁਣ ਆਏ ਆ ਸਾਰੀ ਗੱਲ ਤਸਦੀਕ ਕਰਕੇ ਪ੍ਰਾਣ ਨੂੰ ਸਾਫ ਮਿਲੇਗਾ ਜੀ ਬਿਲਕੁਲ ਜੀ ਤਸਦੀਕ ਕਰਕੇ ਜੋ ਜਿਹੜੇ ਹਾਲਾਤ ਆਉਣਗੇ ਤਾਂ ਤਬਾਹ ਕਰ ਲਈ ਜੀ ਕਾਰਵਾਈ ਕੀਤੀ ਜਾਏਗੀ ਜੋ ਕਾਰਵਾਈ ਹਾਲਾਤ ਮਤਾਬ ਕੀਤੀ 4 ਮਹੀਨੇ ਦਾ ਬੱਚਾ ਦੱਸਿਆ ਜਾ ਰਿਹਾ ਜੀ ਉਹਦਾ ਮੁੰਡੇ ਦਾ ਮੇਰੇ ਬਾਰੇ ਤੁਹਾਨੂੰ ਨਹੀਂ ਜੀ ਪਤਾ ਨਹੀਂ ਇਹ ਮੌਕੇ ਤੇ ਆਏ ਹਾਂ ਜੇ ਬਾਕੀ ਮੌਕੇ ਤੇ ਤਸਦੀਕ ਕਰਕੇ ਫੇਰੀ ਗੱਲ ਕਰਾਂਗੇ